ਬਠਿੰਡਾ ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਬਠਿੰਡਾ ਦੇ ਹੋਟਲ ਪੈਰਿਸ ਹਿਲਟਨ ਵਿੱਚ ਤਰੀਕੇ ਦੀ ਗਤੀਵਿਧੀ ਚੱਲ ਰਹੀ ਹੈ ਜਿਸ ਤੇ ਪੁਲਿਸ ਨੇ ਰੇਡ ਕੀਤੀ। ਬਠਿੰਡਾ ਪੁਲਿਸ ਵੱਲੋਂ ਹੋਟਲ ਮਾਲਕ ਪੰਕਜ ਅਤੇ ਇਸ ਦੇ 파ਟਨਰਸ ਮਹਿਤਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਉਸ ਤੋਂ ਬਾਅਦ ਪੁਲਿਸ ਨੇ ਜਦੋਂ ਜਾਂਚ ਕੀਤੀ ਤਾਂ ਪੁਲਿਸ ਵੱਲੋਂ ਹੋਟਲ ਵਿੱਚੋਂ 10 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੌਕੇ ਤੇ ਪੁਲਿਸ ਨੇ ਕੁਝ ਲੜਕੀਆਂ ਵੀ ਹਿਰਾਸਤ ਦੇ ਵਿੱਚ ਲਈਆਂ ਹਨ ਜਿਨ੍ਹਾਂ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਕਾਨੂੰਨੀ ਕਾਰਵਾਈ ਤੋਂ ਬਾਅਦ ਕਰਦੇ ਦੱਸਿਆ ਜਾ ਰਿਹਾ ਕਿ ਇੱਥੇ ਵਿਦੇਸ਼ੀ ਲੜਕੀਆਂ ਦੇ ਨਾਲ ਵੀ ਤੇ ਵਿਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋ ਐਸਪੀ ਸਿਟੀ ਬਿੰਡਾ ਨਰਿੰਦਰ ਸਿੰਘ ਨੇ ਕਿਹਾ ਕਿ ਅਸੀਂ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਜੋ ਕਿ ਇਹਦਾ ਹੋਟਲ ਤੇ ਕਾਰਵਾਈ ਕੀ ਹੋਈ ਹੈ ਜੀ ਆ ਕੱਲ ਇਵਨਿੰਗ ਸਰਨੇ ਇੱਕ ਇਨਫਾਰਮੇਸ਼ਨ ਮਿਲੀ ਸੀ ਕਿ ਇੱਕ ਜਿਹੜਾ ਪੈਰਾਸਿਲਟਰ ਨਾਮ ਦਾ ਇੱਕ ਹੋਟਲ ਹੈ ਜੋ ਬਠਿੰਡਾ ਦੇ ਵਿੱਚ ਗੋਨੀਆਣਾ ਰੋਡ ਦੇ ਉੱਪਰ ਸਥਿਤ ਹੈ ਆ ਇਸ ਦੇ ਵਿੱਚ ਜਿਹੜਾ ਹੈਗਾ ਇਲੀਗਲ ਐਕਟੀਵिटीज ਰਿਗਾਰਡਿੰਗ ਇਮੋਰਲ ਟਰੈਫਿਕਿੰਗ ਐਂਡ ਐਕਸਾਈਜ ਐਕਟ ਦੇ ਤਹਿਤ ਉੱਤੇ ਹੋ ਰਹੀ ਹੈ ਆ ਜਿਸ ਦੇ ਸਬੰਧ ਦੇ ਵਿੱਚ ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਨੰਬਰ 248 ਅੰਡਰ ਸੈਕਸ਼ਨ 3 4 ਇਮੋਰਲ ਟਰੈਫਿਕਿੰਗ ਐਕਟ ਐਂਡ ਰੈਲੇਵੈਂਟ ਸੈਕਸ਼ਨ ਆਫ ਐਕਸਾਈਜ ਐਕਟ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ ਜਿਸ ਦੇ ਵਿੱਚ ਬਾਈ ਨੇਮ ਪੰਕਜ ਜੋ ਹੋਟਲ ਦਾ ਮਾਲਕ ਹੈ ਇੱਕ ਕਿਸ ਦਾ 파ਟਨਰ ਦੇ ਕਾਲਾ ਨਾਮ ਦੇ ਵਿਅਕਤੀ ਦੇ ਉੱਪਰ ਬਾਈ ਨੇਮ ਮਕਦਮਾ ਦਰਜੈਸਟਰ ਕੀਤਾ ਗਿਆ। ਮਕਦਮਾ ਦਰਜ ਕਰਨ ਤੋਂ ਬਾਅਦ ਸਾਡੀ ਪੋਰਸ ਪਾਰਟੀ ਨੇ ਜਦੋਂ ਮੌਕੇ ਦੇ ਉੱਪਰ ਰੇਡ ਕੀਤਾ ਤਾਂ ਇਸ ਦੇ ਵਿੱਚ ਕੋਲ ਜਿਹੜੇ 10 ਬੰਦੇ ਨੇ ਮੌਕੇ ਦੇ ਉੱਪਰ ਇਲੀਗਲ ਐਕਟੀਵਿਟੀ ਜੋ ਮੋਰਲ ਟ੍ਰੈਫਿਕਿੰਗ ਦੇ ਰਿਗਾਰਡਿੰਗ ਐਕਟੀਵਿਟੀ ਦੇ ਵਿੱਚ ਸੀ ਮੌਕੇ ਤੋਂ ਰਾਉਂਡ ਅਪ ਕੀਤੇ ਆ। ਆ ਜਿਸ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਜੋ ਹੋਟਲ ਦਾ ਮਾਲਕ ਹੈ ਪੰਕਜ ਸੰਗਤ ਮੰਡੀ ਦਾ ਰਹਿਣ ਵਾਲਾ ਇਸ ਨੂੰ ਮੌਕੇ ਦੇ ਉੱਪਰ ਗ੍ਰਿਫਤਾਰ ਕੀਤਾ ਗਿਆ ਇਸ ਤੋਂ ਇਲਾਵਾ ਉਥੇ 9 ਬੰਦੇ ਜਿਹੜੇ ਹੋਰ ਇਹਦੇ ਵਿੱਚ ਅਰੈਸਟ ਕੀਤੇ ਗਏ ਜਿਸ ਦੇ ਵਿੱਚੋਂ ਤਿੰਨ ਬੰਦੇ ਜਿਹੜੇ ਗਿੱਦੜਵਾਦੇ ਰਹਿਣ ਵਾਲੇ ਨੇ ਤਿੰਨ ਹਰਮਾਨਗੜ੍ਹ ਦੇ ਰਹਿਣ ਵਾਲੇ ਨੇ ਇੱਕ ਬੰਦਾ ਜੀਰਪੁਰ ਦਾ ਰਹਿਣ ਵਾਲਾ ਤੇ ਇੱਕ ਵਿਰਕ ਕਲਾਂ ਬਠਿੰਡਾ ਦਾ ਰਹਿਣ ਵਾਲਾ ਸੋ ਇਹਨਾਂ ਸਾਰੇ 10 ਦੇ 10 ਵਿਅਕਤੀਆਂ ਨੂੰ ਅਸੀਂ ਅੱਜ ਅਰੈਸਟ ਕਰ ਲਿਆ ਹੁਣ ਫਰਦਰ ਇਹਨਾਂ ਨੂੰ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਉਦੇਸ਼ੀ ਲੜਕੀਆਂ ਨੂੰ ਉੱਥੇ ਲੈ ਕੇ ਉਸ ਇਹ ਸਾਰੀਆਂ ਜਿਹੜੀਆਂ ਇਹਨਾਂ ਦੇ ਵਿੱਚੋਂ ਇੱਕ ਰੈਕਟ ਚਲਾਇਆ ਜਾ ਰਿਹਾ ਸੀਗਾ ਇਹਦੇ ਵਿੱਚ ਕੁਝ ਲੜਕੀਆਂ ਜਿਹੜੀਆਂ ਹੈਗੀਆਂ ਮੌਕੇ ਦੇ ਉੱਪਰ ਵਿਕਟਮ ਸੀਗੀਆਂ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਮੌਕੇ ਦੇ ਉੱਪਰ ਬਰਾਮਦ ਕੀਤਾ ਸੋ ਉਹਨਾਂ ਦੇ ਜਿਹੜੇ ਹੈਗੇ ਨੇ ਅ ਅਦਾਲਤ ਦੇ ਵਿੱਚ ਜਿਹੜੇ ਜੋ ਜੋ ਵੀ ਲੀਗਲ ਪ੍ਰੋਸੀਡਿੰਗ ਹੈਗੀ ਉਹ ਮੁਕੰਮਲ ਕਰਕੇ ਇਹਨਾਂ ਦੇ ਖਿਲਾਫ ਜਿਹੜੇ ਹੈਗੇ ਬੰਦੀ ਐਕਸ਼ਨ ਲਿਆ ਜਾ ਰਿਹਾ ਹੈ ਲੜਕੀਆਂ ਸਰ ਵਿਦੇਸ਼ੀ ਆ ਜਿਹੜੀਆਂ ਤੇ ਕਿਸੇ ਅਲੱਗ ਕੋਈ ਨਾ ਨਹੀਂ ਦੇਖੋ ਜਿਹੜੀ ਉਹਨਾਂ ਦੇ ਅਸੀਂ ਉਹਨੂੰ ਥਾਣੇ ਦੇ ਵਿੱਚ ਉਹਨਾਂ ਦੀ ਪੁਸ਼ਕਿਸ਼ ਕਰ ਰਹੇ ਹਾਂ ਉਹਨਾਂ ਤੋਂ ਜਿਹੜੇ ਹੈਗੇ ਆ ਡਾਕੂਮੈਂਟ ਵੈਰੀਫਿਕੇਸ਼ਨ ਕਰਨ ਤੋਂ ਪਰੰਤ ਹੀ ਜ